ਹੁਣ ਮੈਂ ਹੈਗਾ ਇੱਥੇ ਦੇ Swayambhunath temple ਦੇ, ਜਿਹੜਾ ਥੋੜਾ ਹਾਈਟ ਤੇ ਹੈ, ਐਂਡ ਇੱਥੋਂ ਤੁਸੀਂ ਸਾਰੀ ਸਿਟੀ ਦਾ ਵਿਊ ਦੇਖ ਸਕਦੇ ਹੋ। ਇੱਥੋਂ ਤਾਂ ਨਹੀਂ ਦੇਖਣਾ, ਬਟ ਬੈਕ ਸਾਈਡ ਤੋਂ ਜੇ ਦੇਖੀਏ, ਮਤਲਬ ਇੱਥੋਂ ਸਾਰੀ ਸਿਟੀ ਦਾ ਵਿਊ ਨਜ਼ਰ ਆਉਂਦਾ, ਕਾਫੀ ਵਧੀਆ। ਐਂਡ ਇੱਥੇ ਸੈਂਟਰ 'ਚ ਇੱਕ ਟੈਂਪਲ ਹੈ ਐਂਡ ਇੱਥੇ ਆਂਟੀ ਚਾਹ ਲਾ ਕੇ ਬੈਠੇ ਆ। ਐਂਡ ਤੁਸੀਂ ਦੇਖ ਸਕਦੇ ਹੋ ਟੈਂਪਲ 'ਚ। ਤੇ इसको आपको देने हैं, इनको देने हैं? ਐਂਡ ਇੱਥੇ ਤੁਸੀਂ ਦੇਖ ਸਕਦੇ ਹੋ ਵੀ ਇਹ ਥੋੜਾ ਹਾਈਟ ਤੇ ਬਣਿਆ ਹੋਇਆ ਹੈ, ਥੋੜਾ ਉੱਪਰ, ਲਾਈਕ ਥਾਮੇਲ ਏਰੀਆ ਤੋਂ 3 ਕੁ ਕਿਲੋਮੀਟਰ ਹੋਣਾ ਐਂਡ ਬੌਧਨਾਥ ਟੈਂਪਲ ਤੋਂ 6 ਕਿਲੋਮੀਟਰ। ਸੋ ਹੁਣ ਮੈਂ ਉੱਥੋਂ ਟੈਕਸੀ ਲੈ ਕੇ ਤੇ ਇੱਧਰ ਨੂੰ ਮੁੜ ਕੇ ਆਇਆ ਸੀ। ਤੁਸੀਂ ਉੱਧਰ ਦੇਖੋ ਕਿ ਪੂਰੇ ਸਿਟੀ ਦਾ ਵਿਊ ਜੇ ਤੁਹਾਨੂੰ, ਲਾਈਕ ਛੋਟੇ ਛੋਟੇ ਬਲੌਕਸ ਲੱਗਦੇ ਪਏ ਆ ਬਿਲਡਿੰਗ ਦੇ। ਐਂਡ ਇਹ ਵੀ ਏਰੀਆ ਥੱਲੇ ਜਾਂਦਾ, ਬਟ ਇੱਧਰੋਂ ਚੱਲਦੇ ਆ। ਇੱਦਾਂ ਇਹਨਾਂ ਨੇ ਕਨਿਸਟਰ ਵਿੱਚ ਚਾਹ ਰੱਖ ਕੇ ਬੈਠੇ ਆ ਇਹ। ਐਂਡ ਇੱਥੇ ਕਈ ਮੁੰਡੇ ਵੱਡੇ ਵੱਡੇ ਕੈਮਰੇ ਲੈ ਕੇ, DSLR ਲੈ ਕੇ ਘੁੰਮਦੇ ਫਿਰਦੇ ਨੇ। ਐਂਡ ਮੇਰੇ ਖਿਆਲ ਨਾਲ ਉਹ ਫੋਟੋ ਖਿੱਚਣ ਦੇ ਪੈਸੇ ਲੈਂਦੇ ਆ। ਤਾਂ ਤੁਸੀਂ ਹੋਲ ਸਾਰੀ ਸਿਟੀ ਦਾ ਵਿਊ ਦੇਖ ਸਕਦੇ ਹੋ। ਕਾਫੀ ਵਧੀਆ ਬੰਦੇ ਫੋਟੋ ਖਿੱਚਦੇ ਆ। ਇੱਧਰ ਦੀ ਚੱਲ ਜੀਏ। ਸੋ ਮੈਨੂੰ ਜ਼ਿਆਦਾ ਇਹਦੀ ਹਿਸਟਰੀ ਬਾਰੇ ਤਾਂ ਨਹੀਂ ਪਤਾ, ਬਟ ਉੱਦਾਂ ਇੱਥੇ ਕਹਿੰਦੇ ਆ ਵੀ ਇੱਥੇ ਦਾ ਸਨਸੈਟ ਤੇ ਸਨਰਾਈਜ਼ ਬਹੁਤ ਸੋਹਣਾ ਹੁੰਦਾ। ਸੋ ਵਾਕਈ ਦੇਖਣ ਨੂੰ ਵੀ ਲੱਗ ਰਿਹਾ ਵੀ ਕਾਫੀ ਖਾਸ ਹੋਊਗਾ। ਅਜੇ ਮਤਲਬ 4:30, 5 ਹੀ ਵਜੇ ਆ, ਬਟ ਜ਼ਿਆਦਾ ਟਾਈਮ ਨਹੀਂ ਹੋਇਆ। ਜਿਵੇਂ ਆ ਮੁੰਡੇ ਕੋਲ ਕੈਮਰਾ ਫੜਿਆ ਹੋਇਆ, ਇੱਦਾਂ ਇੱਥੇ ਕਾਮਨ ਹੈ। ਹਾਲਾਂਕਿ ਇਹ ਜਿਹੜੀ ਸਾਈਡ ਸੀਗੀ, ਇਹ ਬੈਕ ਸਾਈਡ ਹੈ ਟੈਂਪਲ ਦੀ, ਇਹ ਮੇਨ ਸਾਈਡ ਨਹੀਂ ਹੈਗੀ। ਆਪਾਂ ਮੇਨ ਸਾਈਡ ਵੱਲ ਚੱਲਦੇ ਹਾਂ, ਫਰੰਟ ਸਾਈਡ ਵੱਲ। ਉਹਦਾ ਰਸਤਾ ਇੱਥੋਂ ਹੈ। ਸੋ ਇਹ ਜਿਹੜੀ ਤੁਸੀਂ ਦੇਖ ਰਹੇ ਹੋ ਫਰੰਟ ਸਾਈਡ ਹੈ, ਲਾਈਕ ਫਰੰਟ। ਮੈਂ ਇੱਧਰੋਂ ਆਇਆ ਵਾਪਸ ਐਂਡ ਇੱਥੇ ਬਾਂਦਰ ਬਹੁਤ ਨੇ, ਸੋ ਫੋਨ ਘੁੱਟ ਕੇ ਫੜਨਾ ਪੈਣਾ because ਇੱਕੋ ਦਮ ਜੰਪ ਮਾਰਦੇ ਨੇ। ਐਂਡ ਤੁਸੀਂ ਦੇਖ ਸਕਦੇ ਹੋ ਇੱਥੇ ਉਹ ਸਾਹਮਣੇ ਇੱਕ ਗੇਟ ਤੇ ਵੀ ਬੈਠਾ। ਸੋ ਇੱਕੋ ਦਮ ਹੀ ਜੰਪ ਮਾਰਦੇ ਨੇ, ਬਹੁਤ ਸ਼ਰਾਰਤੀ ਨੇ। ਸੋ ਇੱਥੋਂ ਚੱਲਦੇ ਆਂ ਐਂਡ ਸਾਹਮਣੇ ਮੇਨ ਟੈਂਪਲ ਆ, ਉਹਦੀਆਂ ਸਟੇਅਰਸ ਨੇ ਤੇ ਉੱਧਰ ਵਾਕ ਕਰਦੇ ਆ। ਚਲੋ ਚਲੀਏ। ਸੋ ਇਹ ਮੇਰੇ ਸਾਹਮਣੇ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਮੇਨ ਟੈਂਪਲ ਹੈ ਐਂਡ ਇਹ Swayambhunath ਮੇਨ ਟੈਂਪਲ ਹੈ। ਇੱਥੋਂ ਤੁਸੀਂ ਪੂਰੀ ਸਿਟੀ ਦੇਖ ਸਕਦੇ ਹੋ ਤੇ ਤੁਸੀਂ ਦੇਖੋ ਕਿੰਨੀ ਖਾਸ ਗੱਲ ਹੈ ਵੀ ਪਹਾੜਾਂ ਦੇ ਵਿਚਾਲੇ ਕਿੰਨਾ ਵੱਡਾ ਸ਼ਹਿਰ ਵਸਿਆ ਹੋਇਆ। ਲਾਈਕ ਉੱਧਰ ਵੀ ਪਹਾੜ ਨੇ ਤੇ ਉੱਧਰ ਵੀ ਪਹਾੜ ਨੇ ਤੇ ਵਿੱਚ ਸ਼ਹਿਰ ਵਸਿਆ ਹੋਇਆ ਕਿੰਨਾ। ਐਂਡ ਬਹੁਤ ਵੱਡਾ ਸ਼ਹਿਰ ਹੈ, ਕੈਪੀਟਲ ਸਿਟੀ ਹੈ ਇਹਨਾਂ ਦੀ। ਤੁਸੀਂ ਦੇਖ ਸਕਦੇ ਹੋ, ਮੇਨ ਸ਼ਹਿਰ ਹੈ Nepal ਦਾ ਇਹ। ਐਂਡ ਇਹ ਜਿਹੜਾ ਟੈਂਪਲ ਹੈ, ਇਹ ਮੰਕੀਜ਼ ਲਈ ਬਹੁਤ ਫੇਮਸ ਹੈ। ਲਾਈਕ ਇੱਥੇ ਮੰਨਿਆ ਜਾਂਦਾ ਵੀ ਜਿਹੜੇ ਮੰਕੀਜ਼ ਨੇ ਉਹ ਹੋਲੀ ਨੇ। ਐਂਡ ਜੇ ਮੈਂ ਤੁਹਾਨੂੰ ਦਿਖਾਵਾਂ, ਇੱਥੇ ਬਹੁਤ ਜ਼ਿਆਦਾ ਨੰਬਰ 'ਚ ਨੇ ਮੰਕੀਜ਼। ਲਾਈਕ ਜੇ ਆਪਾਂ ਇੱਧਰੋਂ ਵਾਕ ਕਰਦੇ ਹਾਂ, ਐਂਡ ਜਦੋਂ ਵੀ ਇਹਨਾਂ ਸਟੂਪਾਸ ਦੇ ਅਰਾਊਂਡ ਵਾਕ ਕਰਦੇ ਆ ਤਾਂ ਕਲੌਕਵਾਈਜ਼ ਵਾਕ ਕਰੀਦਾ, ਨਾ ਕਿ anti clockwise. So left to right ਹੀ ਵਾਕ ਕਰੀਦਾ, ਰਾਈਟ ਟੂ ਲੈਫਟ ਨਹੀਂ। ਐਂਡ ਇਸ ਸਾਈਡ ਤਾਂ ਹੈ ਨਹੀਂ ਗੇ ਮੰਕੀਜ਼। ਐਂਡ ਇੱਥੇ ਤੁਸੀਂ ਕਰਾਊਡ ਦੇਖ ਸਕਦੇ ਹੋ ਕਿੰਨਾ। ਇਹ ਇੱਥੇ ਸਮਾਨ, ਆਰਟੀਫਿਸ਼ੀਅਲ ਸਟੱਫ ਵੇਚ ਰਹੇ ਆ। ਐਂਡ ਇਧਰੋਂ ਸਿਟੀ ਦਾ ਵਿਊ ਕਾਫੀ ਵਧੀਆ, ਇੱਕ ਵਾਰੀ ਆਪਾਂ ਦੇਖ ਲੈਂਦੇ ਆ। ਉਹ ਦੇਖੋ, ਇੱਥੇ ਰਿਕਾਰਡ ਕਰਦੇ ਹੋਏ ਫੋਨ ਘੁੱਟ ਕੇ ਹੀ ਫੜਨਾ ਪੈਂਦਾ, because ਕਦੇ ਨਹੀਂ ਪਤਾ ਵੀ ਬਾਂਦਰਾਂ ਵਗੈਰਾ ਤੋਂ ਬਚਾ ਕੇ ਰੱਖਣਾ ਪੈਂਦਾ। ਐਂਡ ਤੁਸੀਂ ਦੇਖ ਸਕਦੇ ਹੋ ਕਿੰਨੇ ਮੰਕੀਜ਼ ਨੇ ਇੱਥੇ। ਸੀ ਇੱਥੇ ਦੇਖੋ ਕਿੰਨੇ, ਮਤਲਬ ਤੁਸੀਂ ਕਾਊਂਟ ਕਰਦੇ ਰਹਿ ਜਾਓਗੇ, ਗਿਣਤੀ ਨਹੀਂ ਹੁੰਦੀ ਇਹਨਾਂ ਦੀ। ਜੇ ਮੈਂ ਤੁਹਾਨੂੰ ਉੱਧਰ ਜਾ ਕੇ ਦਿਖਾਵਾਂ, ਲਾਈਕ ਕੋਈ ਕਾਊਂਟ ਹੀ ਨਹੀਂ ਹੈਗਾ। ਫੋਨ ਨੂੰ ਮੈਂ ਬੁਰੀ ਤਰ੍ਹਾਂ ਗ੍ਰਿਪ ਕੀਤਾ ਹੋਇਆ। ਲਾਈਕ ਉਹ ਦੇਖੋ ਉਸ ਸਾਈਡ ਤੇ ਉੱਪਰ ਫੁੱਲੀ, ਲਾਈਕ ਜਿਵੇਂ like if there is such some monkey attack or something, it looks like this, like ਜਿਵੇਂ ਕਿਸੇ monkeys ਦਾ ਅਟੈਕ ਹੋਇਆ ਹੋਵੇ, ਇਦਾਂ ਲੱਗਦਾ। So many, like and like ਤੁਸੀਂ ਕਾਊਂਟ ਹੀ ਨਹੀਂ ਕਰ ਸਕਦੇ, ਇੰਨੇ ਜ਼ਿਆਦਾ ਨੇ। ਸੋ ਇਸ ਮੰਦਿਰ 'ਚ ਇਹਨਾਂ ਨੂੰ ਹੋਲੀ ਮੰਨਿਆ ਜਾਂਦਾ ਤੇ ਇਹਨਾਂ ਦੀ ਲਾਈਕ ਮਤਲਬ ਇਹਨਾਂ ਨੂੰ ਕੁਛ ਕੋਈ ਮਾਰਦਾ ਨਹੀਂ, ਕੋਈ ਕੁਛ ਨਹੀਂ, ਕੋਈ ਕੰਪਲੇਂਟਸ ਨਹੀਂ। ਮਤਲਬ ਇੱਥੇ ਫਰੀਲੀ ਮੂਵ ਕਰ ਸਕਦੇ ਨੇ, because ਇਹ ਮੰਦਿਰ ਇਹਨਾਂ ਦੇ ਕਰਕੇ ਹੀ ਜਾਣਿਆ ਜਾਂਦਾ। It's very famous for these and because of the view also. ਜਿੱਥੇ ਦੇਖੋ ਉਧਰ ਮੰਕੀਜ਼ ਹੀ ਨੇ। ਸੋ ਜੇ ਆਪਣੇ ਫੋਨ ਤੋਂ ਵੀਡੀਓ ਵਗੈਰਾ ਰਿਕਾਰਡ ਕਰ ਰਹੇ ਹੋ ਤਾਂ ਫੋਨ ਆਪਣਾ ਘੁੱਟ ਕੇ ਹੀ ਫੜ ਕੇ ਰੱਖਿਓ, because you never know. And ਜਿਹੜਾ ਤੁਸੀਂ ਆਹ ਆਰਟ ਦੇਖ ਰਹੇ ਹੋ, ਇਹ ਇਹਨਾਂ ਨੇ ਪੱਥਰ ਤੋਂ ਮਤਲਬ ਇੱਕ ਪਤਲੀ ਜਿਹੀ ਪਿੰਨ ਦੇ ਨਾਲ ਸਕ੍ਰੈਚ ਕਰਕੇ ਬਣਾਇਆ ਹੋਇਆ, ਜੋ ਕਿ ਇੱਥੇ ਦਾ ਬਹੁਤ ਖਾਸ ਹੈ। ਕਿਤੇ ਹੋਰ ਨਹੀਂ ਮਿਲਦਾ ਤੁਹਾਨੂੰ ਦੁਨੀਆ ਤੇ, ਸਿਰਫ ਇੱਥੇ ਹੀ ਮਿਲੂਗਾ ਤੁਹਾਨੂੰ, ਜੋ ਕਿ ਬਹੁਤ ਖਾਸ ਹੈ। ਤੁਸੀਂ ਇੱਥੇ ਆਪਣਾ ਸਪੈਸੀਫਿਕਲੀ ਨਾਮ ਵੀ ਲਿਖਵਾ ਸਕਦੇ ਹੋ ਜੇ ਤੁਸੀਂ ਲਿਖਵਾਉਣਾ। ਐਂਡ ਮੈਨੂੰ ਅਜੇ ਤੱਕ ਕੋਈ ਦਿਖਿਆ ਨਹੀਂ ਕਰਦਾ ਹੋਇਆ ਆਰਟ ਇਹ, ਨਹੀਂ ਤਾਂ ਮੈਂ ਤੁਹਾਨੂੰ ਵੀਡੀਓ 'ਚ ਦਿਖਾਉਂਦਾ, ਪਰ ਮੈਂ ਤੁਹਾਨੂੰ ਜ਼ਰੂਰ ਦੱਸਣਾ ਚਾਹੂੰਗਾ ਵੀ ਇਹ ਇੱਥੇ ਦਾ ਖਾਸ ਹੈ ਨਾ। ਸਾਰਾ ਤੁਸੀਂ ਆਰਟ ਵਰਕ ਦੇਖ ਸਕਦੇ ਹੋ। ਐਂਡ ਉਹ ਮੋਰ ਓਵਰ ਉਸ ਤੋਂ ਖਾਸ ਗੱਲ ਹੈ ਵੀ ਸਾਰਾ ਇਹ ਹੱਥ ਨਾਲ ਕੀਤਾ ਹੋਇਆ।
ਆਹ ਦੇਖੋ। It's all. ਸੋ ਮੇਰੇ ਖਿਆਲ ਨਾਲ ਇਸ ਤੋਂ ਪਹਿਲਾਂ ਮੈਂ ਇੰਨੇ ਜ਼ਿਆਦਾ ਮੰਕੀਜ਼ ਕਿਸੇ ਵੀ ਟੈਂਪਲ 'ਚ ਨਹੀਂ ਵੇਖੇ, ਸਿਰਫ ਇੱਥੇ ਹੀ ਵੇਖੇ, because obviously ਇਹ ਟੈਂਪਲ ਜਿਹੜਾ ਹੈਗਾ ਇਹ ਫੇਮਸ ਹੈ ਮੰਕੀਜ਼ ਲਈ। ਸੋ ਚੱਲਦੇ ਹਾਂ। That's all about this temple. ਬਾਕੀ ਤੁਹਾਨੂੰ ਸਟੂਪਾ ਦੇ ਬਾਰੇ ਮੈਂ ਦੱਸਿਆ ਹੀ ਸੀਗਾ, ਸੇਮ ਵਿੱਚ ਚਾਰੋਂ ਸਾਈਡਸ ਤੇ ਅੱਖਾਂ ਨੇ, just to I don't know, just to promote light, enlighten life or light towards life or something. Don't know exactly. ਜੇ ਤੁਹਾਨੂੰ ਪਤਾ ਤਾਂ ਜ਼ਰੂਰ ਕਮੈਂਟਸ 'ਚ ਦੱਸਿਓ ਮੈਨੂੰ। ਐਂਡ ਇਹਦੇ ਬਾਰੇ ਵੀ ਦੱਸਿਓ ਵੀ ਇਹ ਆਰਟ ਵਰਕ ਇਹਦਾ ਐਗਜ਼ੈਕਟ ਮਤਲਬ ਕੀ ਹੈ। ਕਿੱਦਾਂ ਦੇਖ ਰਿਹਾ ਸੀ ਇਹ dog. So that's all for the video.